ਤੇ ਅਗਲਾ ਆਪਾਂ ਸ਼ੁਰੂ ਕਰਦੇ ਹਾਂ ਜੀ ਝੋਲਣਾ ਛੰਦ।
ਹਾਂਜੀ।
ਠੀਕ ਹੈ ਜੀ। ਇਹਦੇ ਚ ਸ਼ੁਰੂ ਚ ਹਰੇਕ ਜਗ੍ਹਾ ਇਹ ਆਉਂਦਾ ਜੀ, Guru ਗੁਰ Guru ਗੁਰ Guru ਜਪ ਪ੍ਰਾਨੀਓ।
Guru ਗੁਰ ਕਹਿੰਦੇ, Guru ਜਿਹੜਾ ਗਿਆਨ ਨੂੰ ਕਿਹਾ ਹੋਇਆ ਅਸੀਂ ਇੱਥੇ, Guru ਦਾ ਮਤਲਬ ਗਿਆਨ ਹੈ। Guru ਗੁਰ,
ਹੂੰ
Guru ਜਿਹੜਾ ਹੈ ਸ਼ਬਦ, ਸ਼ਬਦ Guru ਹੈ
ਹੂੰ
ਔਰ ਗਿਆਨ ਵੀ Guru ਹੈ,
ਠੀਕ ਹੈ ਜੀ।
ਚੇਤਨ ਵੀ Guru ਹੈ, ਜੜ ਵੀ Guru ਹੈ।
ਹੂੰ
Guru ਚੇਤਨ ਵੀ ਹੈ, Guru ਜੜ ਵੀ ਹੈ।
ਹੂੰ
ਜਿਹੜਾ ਸ਼ਬਦ Guru ਹੈ ਉਹ ਅਸਲ ਚੇਤਨ ਹੈ,
ਠੀਕ ਹੈ ਜੀ।
ਪਰਮੇਸ਼ਰ ਦੀ ਇੱਛਾ ਜਿਹੜੀ ਚੇਤਨ ਹੈ।
ਹੂੰ
ਜਿਹੜਾ ਉਹ ਤੋਂ ਸਪਰਸ਼ ਮਿਲਦਾ ਹੈ ਉਹ ਸਪਰਸ਼ ਹੋਰ ਚੀਜ਼ ਹੈ, ਸਪਰਸ਼ ਹੋਣਾ ਹੋ ਸਪਰਸ਼ ਹੋਰ ਚੀਜ਼ ਹੈ, ਜਿਹਦਾ ਸਪਰਸ਼ ਹੁੰਦਾ ਹੋਰ ਚੀਜ਼ ਹੈ।
ਹੂੰ
ਜਿਵੇਂ ਅਸੀਂ ਕਲਮ ਨਾਲ ਕੋਈ ਚੀਜ਼ ਕਿਤੇ ਲਿਖ ਦਿੰਦੇ ਹਾਂ ਥੱਲੇ ਧਰਤੀ ਤੇ ਕਿਸੇ ਡੱਕੇ ਨਾਲ, ਜੋ ਲਿਖਤਾ ਉੱਥੇ ਲਿਖਿਆ ਗਿਆ ਉਹ ਚੀਜ਼ ਹੈ, ਡੱਕਾ ਹੋਰ ਚੀਜ਼ ਹੈ।
ਹੂੰ ਠੀਕ ਹੈ ਜੀ। ਹੂੰ
ਸਾਨੂੰ ਕਿਸੇ ਨੇ ਮੱਖੀ ਬੈਠ ਗਈ ਆ ਕੇ ਮਹਿਸੂਸ ਹੋਇਆ ਮੱਖੀ ਬੈਠ ਗਈ, ਉਹ ਜਿਹੜਾ ਮਹਿਸੂਸ ਹੋਇਆ ਸਪਰਸ਼ ਹੋਰ ਚੀਜ਼ ਹੈ, ਮੱਖੀ ਹੋਰ ਚੀਜ਼ ਹੈ, ਹੋਰ ਚੀਜ਼ ਹੈ।
ਹੂੰ ਹੂੰ
ਸਪਰਸ਼ ਇੱਕ ਅਲੱਗ ਚੀਜ਼ ਹੈ, ਜਿਹਨੇ ਸਪਰਸ਼ ਦਿੱਤਾ ਉਹ ਚੀਜ਼ ਹੋਰ ਹੈ,
ਹੂੰ ਹੂੰ
ਜਿਹਨੇ ਸਪਰਸ਼ ਦਿੱਤਾ ਉਹ ਚੇਤਨ ਹੈ,
ਹੂੰ
ਜਿਹਨੂੰ ਸਪਰਸ਼ ਹੋਇਆ ਉਹ ਵੀ ਚੇਤਨ ਹੈ। ਸਪਰਸ਼ ਵਿੱਚ ਹੋਰ ਚੀਜ਼ ਹੈ, ਸਪਰਸ਼ ਗਿਆਨ
ਹੂੰ
ਸਪਰਸ਼ ਦੇ ਵਿੱਚ ਗਿਆਨ ਹੋ ਗਿਆ, ਮੱਖੀ ਬਹਿ ਗਈ, ਪਤਾ ਲੱਗ ਗਿਆ ਵੀ ਕੋਈ ਚੀਜ਼ ਬਹਿ ਗਈ ਆ।
ਹੂੰ
ਸਪਰਸ਼ ਵਿੱਚ ਗਿਆਨ ਹੈ,
ਹੂੰ
ਸ਼ਬਦ ਸਪਰਸ਼ ਦਿੰਦਾ ਗਿਆਨ ਦੇ ਜਾਂਦਾ,
ਅੱਛਾ ਜੀ।
ਸ਼ਬਦ ਚੇਤਨ ਹੈ ਉਹ, ਜਿਹਨੂੰ ਸਪਰਸ਼ ਹੋਇਆ ਉਹ ਵੀ ਚੇਤਨ ਹੈ।
ਹੂੰ ਹੂੰ ਹੂੰ
ਅੰਨਾ ਨੂੰ ਅੰਨਾ ਕਿਸੇ ਬੱਚੇ ਨੂੰ ਹੱਥ ਲਾ ਕੇ ਟੋਹ ਕੇ ਦੱਸ ਦਿੰਦਾ ਵੀ ਤੂੰ ਕੌਣ ਹੈ।
ਠੀਕ ਹੈ ਜੀ।
ਹਾਂ, ਉਹ ਤਾਂ ਨਾ ਸਪਰਸ਼ ਤੋਂ ਵਿੱਚ ਵੀ ਗਿਆਨ ਹੈ,
ਹੂੰ ਹੂੰ
ਸਪਰਸ਼ ਵਿੱਚ ਗਿਆਨ ਹੈ।
ਹੂੰ
ਸਾਨੂੰ ਅੱਗ ਦਾ ਸਪਰਸ਼ ਆਉਂਦਾ, ਸੇਕ ਆਉਂਦਾ ਗਰਮ, ਤੇ ਬਰਫ਼ ਦਾ ਸਪਰਸ਼ ਠੰਡ ਆਉਂਦੀ ਹੈ, ਦੋਵਾਂ 'ਚ ਗਿਆਨ।
ਹੂੰ ਹੂੰ
ਪਰ ਜਿੱਕਾ ਜੇ ਕੋਲਾ ਰੱਖ ਦਈਏ ਜਾਂ ਬਰਫ਼ ਦੀ ਡਲੀ ਰੱਖ ਦਈਏ, ਸਪਰਸ਼ ਤਾਂ ਇੱਕੋ ਹੀ ਹੈ, ਉਹਦੇ ਵਿੱਚ ਜਲਣਾ ਉਹਦੇ ਜਲਣਾ ਹੈ ਜੀ, ਠੰਡ ਹੈ,
ਹੂੰ ਹੂੰ
ਠੰਡ ਕਰ ਜਲ ਚੀਜ਼ ਦਾ ਸਪਰਸ਼ ਇੱਕੋ ਹੀ ਹੈ ਦੋਵਾਂ ਦਾ।
ਹੂੰ
ਚੀਜ਼ਾਂ ਨੂੰ ਆਰਡਰ ਦੇਣਾ ਉਹ
ਹੂੰ
ਹਾਂ, ਸਪਰਸ਼ ਹੋਰ ਚੀਜ਼ ਹੈ, ਜਿਹਦਾ ਸਪਰਸ਼ ਜਿਹੜੀ ਚੀਜ਼ ਨੇ ਦਿੱਤਾ ਉਹ ਹੋਰ ਹੈ, ਜਿਹਨੂੰ ਸਪਰਸ਼ ਦਿੱਤਾ ਉਹ
ਹੂੰ
ਉਹ ਦੋ ਚੇਤਨ ਜੋ ਮਿਲਿਆ ਉਹ ਜੜ ਹੈ।
ਠੀਕ ਹੈ।
ਇਸ ਕਰਕੇ ਬ੍ਰਹਮ ਗਿਆਨੀ ਕਹਿੰਦਾ, ਬ੍ਰਹਮ ਗਿਆਨੀ ਕਾ ਭੋਜਨ ਜੋ ਹੈ ਗਿਆਨ, ਉਹ ਜੜ ਹੈ।
ਹੂੰ
ਬ੍ਰਹਮ ਗਿਆਨੀ ਚੇਤਨ,
ਠੀਕ ਹੈ।
ਜੋ ਉਹਨੇ ਖਾਧਾ ਉਹ ਜੜ ਹੈ। ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਗਿਆਨ ਜੜ ਚੀਜ਼ ਹੈ।
ਹੂੰ
ਚੇਤਨ ਦਾ ਭੋਜਨ ਚੇਤਨ ਨਹੀਂ ਹੁੰਦਾ, ਚੇਤਨ ਦਾ ਭੋਜਨ ਜੜ ਹੁੰਦਾ।
ਹੂੰ
ਚੇਤਨ ਚੀਜ਼ ਚੇਤਨ ਤੇ ਚੇਤਨ ਖਾ ਜੂ ਤਾਂ ਖਤਮ ਹੋ ਜੂਗੀ ਚੇਤਨ।
ਠੀਕ ਹੈ।
ਚੇਤਨ ਮਰਦੀ ਨਹੀਂ, ਚੇਤਨ ਚੀਜ਼ ਅਮਰ।
ਹੂੰ
ਮਨ ਸਮਾ ਸਕਦਾ, ਸਿਰਫ ਸ਼ਬਦ ਸਮਾਇਆ ਜਾ ਸਕਦਾ, ਖਤਮ ਨਹੀਂ ਹੁੰਦਾ ਉੱਥੇ। ਸਮਾਉਣਾ ਹੋਰ ਚੀਜ਼ ਹੈ, ਖਾਣਾ ਹੋਰ ਚੀਜ਼ ਹੈ।
ਹੂੰ
ਇਸ ਕਰਕੇ Guru ਗੁਰ
Guru ਗੁਰ Guru ਜਪ ਪ੍ਰਾਨੀ।
Guru ਤੋਂ ਹੀ ਗਿਆਨ ਮਿਲਦਾ ਹੈ ਅਸਲ ਦੇ ਵਿੱਚ।
ਹੂੰ
ਇਹ ਜਿਹੜਾ Guru ਪਰਮੇਸ਼ਰ ਹੈ,
ਹੂੰ
ਹਰ ਇੱਕ Guru ਸਾਡੇ ਅੰਦਰ ਗੁਰਦੇਵ ਹੈ।
ਹੂੰ
ਇਹ ਦੋਹਾਂ ਨੂੰ ਜਾਣਨਾ ਇੱਕੋ ਹੀ ਨੇ, ਉਹ ਵੀ ਚੇਤਨ, ਉਹ ਵੀ ਚੇਤਨ,
ਹੂੰ
ਇਹ ਵੀ ਚੇਤਨ ਹੈ। ਗੁਰ ਜਿਹੜਾ ਸਤਿਗੁਰ ਜੀ ਨੂੰ ਕਹਿੰਦੇ ਆ, ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਇਹ ਚੇਤਨ ਹੈ ਸਤਿਗੁਰ।
ਹੂੰ
ਸ਼ਬਦ Guru ਵੀ ਚੇਤਨ।
ਹੂੰ
ਹਾਂ, ਇਸੇ ਕਰਕੇ ਉਹ ਸਮਾਇਆ ਜਾ ਸਕਦਾ। ਗੁਰ ਸ਼ਬਦ ਸਮਾਵੇ, ਅਵਰ ਨ ਜਾਣੇ ਕੋਈ ਜੀਉ।
ਹੂੰ
ਚੇਤਨ ਚੇਤਨ ਤੇ ਵੀ ਸਮਾ ਸਕਦਾ
ਹੂੰ
ਰਹੂ ਪਰ ਹੋ ਜਾਈ।
ਠੀਕ ਹੈ।
ਹਾਂ, ਇੱਕੋ ਨਾ ਦੋਏ ਜੈ ਤੇ ਉਪਜੀ ਤੈ ਮਿਲੀ।
ਠੀਕ ਹੈ।
ਪਾਣੀ ਪਾਣੀ 'ਚ ਸਮਾ ਸਕਦਾ ਹੈ,
ਹੂੰ
ਆ ਜਾਂਦਾ ਹੈ। Guru ਔਰ ਗੁਰ ਚੇਤਨ ਵੀ ਹੈ, ਗਿਆਨ ਜੜ ਵੀ ਹੈ।
ਹੂੰ
ਗਿਆਨ Guru ਜੜ ਵੀ ਹੈ, ਗਿਆਨ Guru ਗੁਰ ਜਿਹੜਾ ਲਫ਼ਜ਼ ਹੈ ਚੇਤਨ ਵੀ ਹੈ। ਵੈਸੇ ਤਾਂ ਇੱਥੇ ਜਿਹੜਾ ਚੇਤਨ ਦੀ ਗੱਲ ਹੈ ਕਿ ਗੁਰ ਨੂੰ ਉੱਪਰ
ਹੂੰ
ਜਿਹੜਾ ਗਿਆਨ ਗੁਰ ਹੈ ਨਾ, ਗੁਰ ਮੇਰਾ ਗਿਆਨ ਗੁਰ ਦੇ ਧਿਆਨ, ਉੱਥੇ ਗੁਰ ਲਾਲਾ ਮੁਕਤ ਹੈ।
ਠੀਕ ਹੈ, ਇੱਥੇ ਚੇਤਨ ਹੈ। ਹਾਂਜੀ।
ਇੱਥੇ ਇੱਕ ਵਜਨ ਪੁਰਖ ਵਾਚਕ ਹੈ।
ਹੂੰ
ਇੱਥੇ ਇੱਕ ਵਜਨ ਪੁਰਖਵਾਚਕ ਹੈ।
ਹਾਂਜੀ।
Guru ਔਰ ਗੁਰ ਚ ਕੋਈ ਫਰਕ ਨਹੀਂ। ਕਿਉਂ? Guru ਬੁਲਾਉਂਦਾ, ਗੁਰ ਬੋਲਦਾ, ਸਤਿਗੁਰ ਬੋਲਦਾ।
ਹੂੰ
ਸਤਿਗੁਰ ਜਾਗਤਾ ਹੈ ਤੇ ਉਹ ਭੂਲੀ ਮੰਗਣੀ ਹੈ ਉਹ।
ਹੂੰ
ਜਾਂ ਤਾਂ ਸਤਿਗੁਰ ਜਾਗਦਾ ਜਾਂ ਪਰਮੇਸ਼ਰ ਜਾਗਦਾ, ਦੋਵੇਂ ਜਾਗਦੇ ਨੇ।
ਠੀਕ ਹੈ ਜੀ। ਹੂੰ
ਜਾਗਦੇ ਕੋ ਜਾਗਤਾ ਮਿਲੇ, ਜਾਗਦੇ ਨੂੰ ਜਾਗਤਾ ਮਿਲਿਆ ਹੋਇਆ,
ਹੂੰ
ਤਾਂ ਇੱਕ ਨੇ ਦੋਵੇਂ।
ਹੂੰ
ਮਾਣਾ ਜਿਹੜਾ ਸੁਪਨਾ ਦੇਖਦਾ ਇਹ ਅੱਡਾ। ਗੁਰ ਹਰ ਗੁਰ ਹਰ Guru ਇਕੱਠੇ ਨੇ,
ਹੂੰ
ਮਾਣਾ ਵੱਖਰਾ, ਇਹ ਸੁਪਨਾ ਦੇਖਦਾ, ਸਤਿਗੁਰ ਨਹੀਂ ਸੁਪਨਾ ਦੇਖਦਾ।
ਠੀਕ ਹੈ ਜੀ।
ਹਾਂਜੀ।
ਸ਼ਬਦ ਹਰ ਹਰ ਜਪੈ ਨਾਮ ਨਵਨਿਧ ਆਪੈ।
Guru ਜਪ ਪ੍ਰਾਣੀਓ, ਦੇਖੋ Guru ਗੁਰ Guru ਗੁਰ ਆਵੇਂ Guru ਔਰ ਗੁਰ ਕੋਈ ਨਾ,
Guru ਜਪੈ। ਹੂੰ
ਪਰ ਜਪਣਾ ਅਸੀਂ Guru ਨੂੰ ਨਹੀਂ, Guru ਨੂੰ ਜਪਣਾ।
ਹੂੰ
ਤਾਂ ਫਾਈਨਲ ਤਾਂ Guru ਹੈ ਨਾ,
ਠੀਕ ਹੈ ਜੀ।
ਫਾਈਨਲ Guru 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 ਹੈ।
ਹੂੰ
ਅਖੀਰ ਤਾਂ ਸ਼ਬਦ ਸ਼ਬਦ ਦੇ ਵਿੱਚ ਸਮਾਉਣਾ ਜਾ ਕੇ ਅਸੀਂ।
ਠੀਕ ਹੈ।
ਟਾਰਗੇਟ ਸਾਡਾ Guru ਹੈ, ਟਾਰਗੇਟ ਗੁਰਦੇਵ ਨਹੀਂ ਹੈ।
ਹੂੰ
ਗੁਰਦੇਵ ਦਾ ਰਾਹ ਦਾ ਟਾਰਗੇਟ ਹੈ ਇੱਕ।
ਹੂੰ
ਪਹਿਲਾਂ ਗੁਰਦੇਵ ਦੇ ਮਿਲ ਕੇ ਹੀ Guru ਚ ਜਾ ਜਾ ਸਕਦਾ। ਇੱਕ ਮੰਜ਼ਿਲ ਚੜ੍ਹ ਕੇ ਦੂਜੀ ਮੰਜ਼ਿਲ ਤੇ ਚੜਾ, ਪਹਿਲੀ ਮੰਜ਼ਿਲ ਜਾਂ ਪਾਰ ਕਰ ਲਈ। ਮਨ ਥੱਲੇ ਖੜਾ, ਮਨ ਇੱਕ ਮੰਜ਼ਿਲ ਚੜ੍ਹ ਕੇ ਚਲਿਆ ਗਿਆ,
ਹੂੰ
ਆਪਣੇ ਗੁਰ ਕੋਲ ਚਲਿਆ ਗਿਆ, ਆਪਣੇ ਗੁਰ ਤੇ ਬੇਮੁਖ ਹੋ ਗਿਆ ਸੀਗਾ, ਥੱਲੇ ਉਤਰ ਗਿਆ ਸੀ ਉਦੋਂ।
ਹੂੰ
ਉਹਦੀ ਪੌੜੀ ਚੜ੍ਹ ਕੇ ਥੱਲੇ ਉਤਰ ਗਿਆ ਮਾਇਆ ਚ, ਨਰਕ ਚ।
ਹੂੰ
ਫਿਰ ਪੌੜੀਆਂ ਚੜ੍ਹ ਕੇ ਕੋਲੇ ਚਲਾ ਗਿਆ
ਹੂੰ
ਮਾਇਆ ਛੱਡ ਕੇ,
ਹੂੰ
ਉੱਥੋਂ ਫਿਰ ਗਾਹਾਂ ਦੀ ਮੰਜ਼ਿਲ 'ਚ ਜਾਣਾ।
ਹੂੰ
ਟਾਰਗੇਟ Guru ਹੈ,
ਠੀਕ ਹੈ ਜੀ।
ਸ਼ਬਦ Guru ਦਾ ਟਾਰਗੇਟ, ਸੱਚਖੰਡ ਦਾ ਟਾਰਗੇਟ ਸਾਡਾ।
ਹੂੰ ਹੂੰ
ਹਾਂਜੀ।
ਸ਼ਬਦ ਹਰ ਹਰ ਜਪੈ ਨਾਮ ਨਵਨਿਧੀ ਆਪੈ।
ਸ਼ਬਦ ਹਰ ਹਰ ਜਪੈ, ਜਿਹੜਾ ਸ਼ਬਦ ਹੈ ਗੁਰ ਸ਼ਬਦ ਹੈ, ਗੁਰਬਾਣੀ ਹਰ ਹਰ ਹੈ,
ਹੂੰ ਹੂੰ ਅੱਛਾ ਜੀ।
ਤੇ ਸ਼ਬਦ ਵਿੱਚ ਹਰ ਹਰ ਜਪਣਾ ਪਹਿਲਾਂ।
ਹੂੰ
ਆ ਜਿਹੜਾ ਸ਼ਬਦ ਹੈ ਨਾ ਗੁਰ ਉਪਦੇਸ਼ ਹੈ, ਗੁਰਬਾਣੀ,
ਹੂੰ
ਇਹ ਗੁਰ ਕਾ ਸ਼ਬਦ ਹੈ, ਇਸ ਦਾ ਗੁਰ ਕੀ ਸਮਝ ਆਉਣੀ ਹੈ।
ਹੂੰ
ਇਹਨੂੰ ਇਹਨੂੰ ਜਪਣਾ, ਇਹਨੂੰ ਸਮਝਣਾ ਪਹਿਲਾਂ। ਇਹਦੇ ਚ Guru ਦੀ ਵੀ ਗੱਲ ਆ, ਗੁਰਦੇਵ ਦੀ ਵੀ ਗੱਲ ਆ, ਸਾਰੀ ਵੀ ਗੱਲਾਂ ਨੇ।
ਹੂੰ
ਇਹ ਜਪਣ ਦਾ ਵਿਸ਼ਾ ਹੈ, ਸ਼ਬਦ ਜਿਹੜਾ ਜਪਣ ਦਾ ਵਿਸ਼ਾ।
ਹੂੰ
ਹਾਂਜੀ।
ਰਸਨ ਅਹਿਮ
ਸ਼ਬਦ ਹਰ ਹਰ ਜਪੈ ਨਾਮ ਨਵਨਿਧ ਆਪੈ।
ਨਾਮ ਨਹੀਂ ਰੱਬ। ਹਾਂਜੀ।
ਇਹਦੇ ਚੋਂ ਨਾਮ ਜਿਹੜਾ ਨਵਾਂ ਖਜ਼ਾਨਾ ਨਾਮ ਦਾ, ਨਾਮ ਦਾ ਗਿਆਨ ਦਾ,
ਹੂੰ
ਉਹ ਪ੍ਰਾਪਤ ਹੋ ਜਾਂਦਾ,
ਹੂੰ ਹੂੰ
ਉਹ ਅਰਪਣ ਕਰ ਦਿੰਦਾ, ਅਰਪਣ ਕਰ ਦਿੰਦਾ ਪਰਮੇਸ਼ਰ, ਅਰਪਣ ਹੋ ਜਾਂਦਾ, ਜੋ ਖਜ਼ਾਨਾ ਮਿਲ ਜਾਂਦਾ।
ਹੂੰ
ਰਸਨ ਐ ਨਿਸ ਰਸ
ਹੂੰ
ਜਿਹੜੀ ਬੁੱਧ ਹੈ ਰਾਤ ਇਹ ਜੋ ਰਸ ਲਵੇ, ਇਹਦੀ ਵਿਚਾਰ ਕਰੇ, ਜੋ ਰਸ ਲਵੇ ਰਸਨ ਨਾਮ ਦੇ ਰਸ ਨਾਲ ਜੁੜੀ ਰਹੇ ਸੁਰਤ,
ਹੂੰ ਠੀਕ ਹੈ ਜੀ।
ਰਸ ਹੈ ਸੱਤ ਕਰ ਜਾਂਦੀ। ਇਹ ਕਰਕੇ ਜਾਣਿਓ, ਏਦਾਂ ਹੀ ਹੋਣਾ ਚਾਹੀਦਾ।
ਠੀਕ ਹੈ।
ਹਾਂ,
ਪੁੰਨ ਪ੍ਰੇਮ ਰੰਗ ਪਾਈਐ ਗੁਰਮੁਖੈ ਧਿਆਈਐ।
ਹੁਣ ਪ੍ਰੇਮ ਰੰਗ ਪਾਈਐ, ਉਹਦੇ ਗਾਂਹ ਜਾ ਕੇ ਪ੍ਰੇਮ ਦਾ ਰੰਗ ਚੜ ਜਾਂਦਾ।
ਹੂੰ
ਜੇ ਏਦਾਂ ਕਰਦਾ ਰਹੇ ਨਾ, ਫਿਰ ਪ੍ਰੇਮ ਦਾ ਰੰਗ ਚੜ ਜਾਂਦਾ,
ਹੂੰ
ਫਿਰ ਨਾਮ ਦਾ ਰੰਗ ਚੜ ਜਾਂਦਾ,
ਹੂੰ
ਫਿਰ ਪ੍ਰੇਮ ਕਰ ਲੈਂਦਾ, ਪ੍ਰਭ ਪਾ ਲੈਂਦਾ।
ਹੂੰ
ਗੁਰਮੁਖੀ ਹਰ ਧਿਆਈਐ,
ਹੂੰ
ਗੁਰਮੁਖੀ ਸੁਭਾਅ ਹੋ ਜਾਂਦਾ, ਹਰ ਦੇ ਵਿੱਚ ਧਿਆਨ ਜੁੜ ਜਾਂਦਾ। ਅੱਗੇ ਧਿਆਨ ਵਾਲੀ ਗੱਲ ਚੱਲ ਪੈਂਦੀ ਹੈ।
ਹੂੰ
ਗੁਰਮੁਖੀ ਧਿਆਈ ਹੈ, ਗੁਰਮੁਖ ਗੁਰਮੁਖੀ ਦੇ ਨਾਮ ਤੇ ਨਾਮ ਨਾਮ ਤੇ ਆਵਣ ਸੁਖ ਫਲ ਪਾਵਣ, ਫਿਰ Guru ਦੇ ਧਿਆਨ ਤੇ ਜੁੜ ਜਾਂਦਾ ਹੈ,
ਹੂੰ ਅੱਛਾ ਜੀ।
ਸ਼ਬਦ Guru ਦੇ ਧਿਆਨ ਤੇ ਜੁੜ ਜਾਂਦਾ ਹੈ, ਉਹਦੀ ਆਰਾਧਨਾ ਦੇ ਵਿੱਚ ਜੁੜ ਜਾਂਦਾ।
ਹੂੰ ਹੂੰ
ਅੰਨ ਮਾਰਗ ਤਜੋ ਭਜੋ ਹਰ ਗਿਆਨੀਓ।
ਹੂੰ
ਗੁਰਮੁਖੀ ਹਰ ਧਿਆਈ ਹੈ, ਗੁਰਮੁਖਾਂ ਵਾਲਾ ਹਰ ਤੇ ਗੁਰਮੁਖੀ ਹੀ ਧਿਆਈ ਹੈ, ਗੁਰਮੁਖਾਂ ਵਾਲਾ ਧਿਆਨ ਧਾਰਨ ਕਰਨਾ ਚਾਹੀਦਾ। ਅੰਨ ਮਾਰਗ ਹੋਰ ਸਾਰੇ ਮਾਰਗ ਛੱਡ ਕੇ ਇਸ ਮਾਰਗ ਨਾਲ ਗੁਰਮਤਿ ਨਾਲ ਜੁੜੋ, ਹਰ ਗਿਆਨੀਓ।
ਗੁਰਮੁਖਾਂ ਹੂੰ ਹਰ ਗਿਆਨ। ਹੂੰ
ਹਰ ਦਾ ਗਿਆਨ ਰੱਖਣ ਵਾਲੇ ਹੋ, ਜਿਹੜੇ ਹਰ ਨੂੰ ਜਾਣਕਾਰ ਨੇ, ਜਿਹੜੇ ਹਰ ਦੇ ਉਹਨਾਂ ਨੂੰ ਕਿਹਾ, ਜਿਹਨਾਂ ਨੇ ਹਰ ਨੂੰ ਜਾਣ ਲਿਆ, ਆਪਣੇ ਅੰਦਰਲੇ ਨੂੰ, ਆਪਣੇ ਮੂਲ ਨੂੰ ਪਛਾਣ ਲਿਆ, ਉਹਨਾਂ ਨੂੰ ਕਿਹਾ ਵੀ ਇਸ ਧਿਆਨ ਦੇ ਵਿੱਚ ਇਸ ਮਾਰਗ ਨਾਲ ਜੁੜ ਜਾਓ, ਬਾਕੀ ਮਾਰਗ ਸਾਰੇ ਛੱਡ ਦੋ, ਉਹ ਨਹੀਂ ਮੰਨਣੀਆਂ ਕੋਈ ਮੱਤ।
ਹੂੰ ਠੀਕ ਹੈ ਜੀ। ਜਿੱਥੇ ਆਪਾਂ ਲਿਖਦੇ ਹਾਂ ਗੁਰਮੁਖਾਂ ਧਿਆਈਐ, ਕਿ ਜਿਸ ਤਰ੍ਹਾਂ ਗੁਰਮੁਖਾਂ ਨੇ ਧਿਆਇਆ ਉਸ ਤਰ੍ਹਾਂ ਧਿਆਉਣਾ ਚਾਹੀਦਾ।
ਗੁਰਮੁਖੀ ਧਿਆਈ ਹੈ, ਜਿਵੇਂ ਗੁਰਮੁਖੀ ਤੇ ਆਉਂਦੇ ਨੇ, ਆਹ ਦੱਸੀ ਤਾਂ ਹੋਇਆ ਸਾਰੀ ਗੱਲ ਗੁਰਮੁਖਾਂ ਵਾਲੀ, ਉੱਪਰ ਦੱਸਿਆ ਹੀ ਹੋਇਆ।
ਠੀਕ ਹੈ ਜੀ। ਹੂੰ ਹੂੰ
ਇਹ ਉਹਦਾ ਧਿਆਨ ਦੂਜਿਆਂ ਦਾ ਵੀ ਹੈ, ਧਿਆਨ ਜੋਗੀਆਂ ਦਾ ਵੀ ਹੈ। ਜੋਗੀਆਂ ਦਾ ਧਿਆਨ ਹੋਰ ਕਿਸਮ ਦਾ, ਗੁਰਮੁਖਾਂ ਦਾ ਹੋਰ ਕਿਸਮ ਦਾ।
ਹੂੰ
ਬਾਕੀ ਮੱਤਾਂ ਵਾਲਿਆਂ ਦਾ ਆਪਣਾ ਆਪਣਾ ਧਿਆਨ ਹੈ।
ਹੂੰ ਠੀਕ ਹੈ ਜੀ। ਹਾਂਜੀ।
ਹਾਂ,
ਬਚਨ ਗੁਰ ਰਿੱਧ ਧਰੋ, ਪੰਚ ਭੂ ਬਸ ਕਰੋ, ਜਨਮ ਕੁਲ ਉਧਰੋਂ, ਦਵਾਰ ਹਰ ਮਾਨਿਓ।
ਬਚਨ ਗੁਰ ਗੁਰ ਧਰੋ, ਗੁਰ ਕੇ ਜਿਹੜੇ ਬਚਨ ਨੇ ਨਾ, ਜਿਹੜੀ ਗੁਰਬਾਣੀ ਹੈ, ਇਹਨੂੰ ਹਿਰਦੇ ਧਾਰਨ ਕਰ ਲਓ, ਇਹਨਾਂ ਨੂੰ ਮੰਨ ਲਓ।
ਹੂੰ ਠੀਕ ਹੈ ਜੀ। ਹੂੰ
ਪੰਜ ਭੂ ਬਸ ਕਰੋ। ਆ ਜਿਹੜਾ ਸਰੀਰ ਹੈ ਨਾ, ਪੰਜ ਭੂ ਟੋਪੀ, ਪੰਜ ਪੰਜੇ ਗਿਆਨ ਅੰਦਰੇ ਬਸ ਕਰ ਲਓ,
ਹਾਂਜੀ। ਹੂੰ ਹੂੰ
ਕਾਬੂ 'ਚ ਰੱਖੋ ਇਹਨੂੰ, ਪੰਜੇ ਗਿਆਨ ਇੰਦਰੀਆਂ ਨੂੰ, ਪੰਜ ਭੂ ਬਸ ਕਰੋ।
ਹੂੰ
ਗੁਰਮੁਖ ਤੇ ਆਈ ਹਾਂ, ਪੰਜ ਭੂ ਬਸ ਕਰੋ, ਜਨਮ ਕੁਲ ਉਧਰੋ ਦਵਾਰ ਹਰ ਮਾਨੀਐ।
ਜਨਮ ਕੁਲ ਉਧਰੋਂ ਦਵਾਰ ਹਰ ਮਾਨਿਓ।
ਹਾਂ, ਆਪਣਾ ਜਿਹੜਾ ਜਨਮ ਹੈ ਆਪਣੀ ਕੁਲ ਚ, ਗੁਰਮੁਖਾਂ ਦੀ ਕੁਲ ਦਾ ਜਨਮ ਕਰ ਲਓ।
ਹੂੰ
ਹਰੀ ਦੇ ਦੁਆਰੇ ਦੀ ਮਾਨਤਾ ਰੱਖੋ, ਹਰੀ ਦਾ ਦੁਆਰਾ ਨੂੰ ਮੰਨੋ, ਹੋਰ ਕੋਈ ਦੁਆਰਾ ਨਾ ਮੰਨੋ।
ਠੀਕ ਹੈ ਜੀ।
ਹਾਂ, ਹਰ ਦੇ ਦੁਆਰੇ ਤੋਂ ਬਿਨਾਂ ਕਿਸੇ ਦੁਆਰੇ ਦੀ ਲੋੜ ਨਹੀਂ। ਹਰ ਤਾਂ ਤੁਹਾਡੇ ਅੰਦਰ,
ਠੀਕ ਹੈ ਜੀ।
ਹਰ ਦੇ ਦੁਆਰੇ ਤੇ ਹਰ ਚੀਜ਼ ਮਿਲਦੀ ਹੈ, ਘਰ ਤਾਂ ਤੇਰੇ ਸਭ ਕੁਝ ਹੈ। ਹਰੀ ਦਾ ਦੁਆਰ ਅੰਦਰ ਹਿਰਦਾ, ਉੱਥੇ ਸਭ ਕੁਝ ਹੈ, ਉੱਥੇ ਹੀ ਮਿਲ ਜੂ।
ਠੀਕ ਹੈ ਜੀ। ਹਾਂਜੀ।
ਦੁਆਰ ਹਰ ਮਾਨੀਐ, ਜਿੱਥੋਂ ਕੁਝ ਵੀ ਮਿਲਣਾ ਅੰਦਰ ਹੈ ਤੁਹਾਡੇ।
ਹੂੰ ਹੂੰ
ਮਾਨੀਓ
ਮਾਨਿਓ।
ਜੋ ਤੋ ਸਭ ਸੁਖ ਇਤ ਉਤ ਤੁਮ ਪਾਂਚੋ,
ਹੂੰ ਓ ਹਾਂਜੀ।
ਜੋ ਤਾਂ ਸਭ ਸੁੱਖ ਇਤ ਉਤ ਤੁਮ ਬਾਂਛੋ।
ਹੂੰ
ਜੇ ਤੁਸੀਂ ਅੱਗੇ ਇੱਥੇ ਲੋਕ ਚ ਪਰਲੋਕ ਚ ਸਾਰੇ ਸੁੱਖ ਮੰਗਦੇ ਹੋ, ਚਾਹੁੰਦੇ ਚਾਹੀਦੇ ਨੇ, ਜਿਹੜੇ ਤੁਹਾਨੂੰ ਲੋੜ ਹੈ ਜਿਹਨਾਂ ਸੁੱਖਾਂ ਦੀ, ਜਿਹਨਾਂ ਸੁੱਖਾਂ ਦੀ ਹੈ ਲੋਕ ਔਰ ਪਰਲੋਕ ਤੁਹਾਨੂੰ ਲੋੜ ਹੈ, ਫਿਰ ਕੀ ਕਰਿਓ ਜੇ?
ਹੂੰ ਹੂੰ
Guru ਗੁਰ Guru ਗੁਰ Guru ਜਪ ਪ੍ਰਾਨੀਓ,
ਹੂੰ
ਤਾਂ ਗਿਆਨ ਗੁਰਮਤਿ ਦੇ ਗਿਆਨ ਨਾਲ Guru ਤੱਕ ਪਹੁੰਚ ਜਾਓ।
ਹੂੰ
Guru ਜਾਣ ਲਓ, ਗੁਰਮਤਿ ਦੇ ਗਿਆਨ ਨਾਲ Guru ਤੱਕ, Guru ਨੂੰ ਸਮਝ ਲਓ।
ਹੂੰ
ਗੁਰਮਤਿ ਦੇ ਗਿਆਨ ਚ Guru ਸਮਝਾਇਆ ਹੋਇਆ ਕੀ ਹੈ, ਬਸ ਉਹ ਸਮਝ ਲਓ।
ਹੂੰ
ਇਹ ਸਮਝਿਓ ਜੇ ਚਾਹੁੰਦੇ ਹੋ ਲੋਕ ਪਰਲੋਕ ਦੇ ਸੁੱਖ।
ਹੂੰ ਠੀਕ ਹੈ ਜੀ।